ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਨਗ ਲੈ ਕੇ ਆਏ ਆ, ਤਿੰਨ ਤਾਂ ਜੀ ਮੱਝਾਂ ਨੇ ਤੇ ਇੱਕ ਵੈੜ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰ ਲਿਓ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਜਿੰਦਰ ਸਿੰਘ ਜੀ, ਪਿੰਡ ਭਾਣਾ ਜੀ, ਤਹਿਸੀਲ ਫਰੀਦਕੋਟ,
ਤਹਿਸੀਲ ਤੇ ਜ਼ਿਲ੍ਹਾ ਜੀ। ਤੇ ਆਪਣਾ ਵੀਰੇ ਘਰ ਕਿਹੜੇ ਰਾਹ ਤੇ ਰਹਿ ਜਾਂਦੇ?
ਚਮੇਲੀ ਵਾਲੀ ਸੜਕ ਤੇ ਹੈ ਜੀ।
ਚਮੇਲੀ ਵਾਲੀ ਸੜਕ ਤੇ, ਠੀਕ ਹੈ ਜੀ। ਘਰ ਦੇ ਹੀ ਹੈ ਜੀ ਪਸ਼ੂ?
ਹਾਂਜੀ ਹਾਂਜੀ, ਇਹ ਬਾਹਰੇ ਖਰੀਦੇ ਵੇ ਆ ਜੀ, ਫੰਡਰਾਂ ਲਈਆਂ ਸੀਗੀਆਂ ਘਰੇ, ਫੰਡਰਾਂ ਲਿਆ ਬਣਾਈਆਂ, ਸਾਂਭ ਕੇ ਬਣਾਈਆਂ ਜੀ।
ਸਾਂਭ ਕੇ, ਠੀਕ ਹੈ, ਸਾਂਭ ਕੇ ਤਿਆਰ ਕਰਕੇ ਵੇਚ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਨੰਬਰ ਬਾਈ ਮੀਨੀ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਇਹ ਪਹਿਲਣ ਆ ਜੀ।
ਸਿੰਗ ਹਿਲਦੇ ਆ ਵੀਰੇ ਦੇ?
ਹਾਂਜੀ ਹਾਂਜੀ, ਵਧੀਆ ਹਿਲਦੇ ਜੀ।
ਦੋਨੇ ਸਿੰਗ ਹਿਲਦੇ ਆ, ਯਾਨੀ ਪਿਓਰ ਮੀਨੀ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਸੂਆ ਪਹਿਲਾ, ਦੰਦੋਂ ਚੈੱਕ ਕੀਤੀ ਹੈ ਵੀਰੇ?
ਨਹੀਂ ਜੀ, ਮੈਂ ਨਹੀਂ ਕਿਹਾ ਚੈੱਕ ਚੁੱਕ ਕੀਤੀਆਂ ਜੀ।
ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ ਹੈ ਜੀ ਇਹ?
ਸਮਾਂ ਬਾਅਦ ਦੋ ਚਾਰ ਦਿਨ ਲਊ ਜੀ, ਤਿਆਰੀ ਚ ਆ ਜੀ।
ਤਿਆਰੀਆਂ 'ਚ ਹੀ ਆ। ਥਣਾਂ ਦੀ ਭਾਰ ਪਿੱਛੇ ਦੀ
ਸਾਰੇ ਕੁਝ ਜਮਾਂ ਰੋਕ ਕੇ ਗਰੰਟੀ ਆ ਜੀ।
ਫੁੱਲ ਗਾਰੰਟੀ ਹੈ।
ਹਾਂਜੀ ਹਾਂਜੀ।
ਕਿੰਨਾ ਪਿਆ ਜੂ ਕਰਮ ਵਾਲੀ?
ਮੈਂ ਤਾਂ ਨਾ ਸੋਲਾਂ ਸਤਾਰਾਂ ਦੇ ਜੂ, ਸੋਲਾਂ ਸਤਾਰਾਂ ਪੰਦਰਾਂ ਸੋਲਾਂ।
ਬਾਕੀ ਚਲੋ ਸੇਵਾ ਦੇ ਸਿਰ ਤੇ।
ਹਾਂਜੀ ਹਾਂਜੀ। ਵੱਡੀ ਪੂਰੀ ਪੂਰੀ ਵੱਡੀ ਕੱਦ ਦੀ ਆ ਜੀ।
ਤੋਰ ਕੇ ਦਿਖਾ ਦਿਓ ਜੀ। ਸਹੀ ਗੱਲ ਹੈ ਜੀ। ਸੂਆ ਬਾਈ ਦੱਸਦਾ ਕਿ ਪਹਿਲਾ ਜੀ, ਸਮਾਂ ਲਗਭਗ ਹਜੇ ਤਿੰਨ ਤੋਂ ਚਾਰ ਦਿਨ ਲੈ ਜੂਗੀ ਜੀ। ਬਾਕੀ ਵੀਰੇ ਮੌਸਮ ਗਰਮੀ ਦਾ ਜੀ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਤਿਆਰੀ ਬਹੁਤ ਸੋਹਣੀ ਕੀਤੀ ਆ, ਸੋਹਣਾ ਗਾਈਆਂ ਵਰਗਾ ਹਵਾਨਾ। ਬਾਕੀ ਵੀਰੇ ਪਿਓਰ ਮੀਨੀ ਆ, ਸਿੰਗ ਇਹਦੇ ਹਿਲਦੇ ਆ ਜੀ। ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦੂੰਗਾ ਜੀ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ, ਫੋੜ ਛੰਗ ਭੋਰਾ ਵੀ ਨਹੀਂ, ਚੈੱਕ ਕਰ ਸਕਦੇ ਹੋ। ਟੌਪ ਦਾ ਥਣ ਲੱਗਿਆ ਵਾ ਜੀ। ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰੂੰ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ।
ਹਾਂ ਹਾਂਜੀ।
ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਇਹਦਾ ਇੱਕ ਤੀਹ ਜੀ, ਕਰ ਦਾਂਗੇ ਜੀ।
ਹੋ ਜੂ ਮਾਣ ਤਾਣ ਜੀ? ਠੀਕ ਹੈ ਜੀ। ਇੱਕ ਲੱਖ ਤੇ ਤੀਹ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਆਪਾਂ ਕਰ ਦਾਂਗੇ ਜੀ।
ਹਾਂਜੀ।
ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਸੂਣਾ, ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਲੈ ਜੂ ਚਾਰ ਕੁ ਦਿਨ ਲੈ ਜੂ, ਚਾਰ ਪੰਜ ਦਿਨ।
ਚਾਰ ਤੋਂ ਪੰਜ ਦਿਨ ਲੈ ਜੂ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਇਹਦੀ ਵੀ ਥਣਾਂ ਤੇ ਭਾਰ ਪਿੱਛੇ ਦੀ ਗਾਰੰਟੀ ਆ।
ਹਾਂਜੀ ਹਾਂਜੀ, ਪੂਰੀ ਗਾਰੰਟੀ ਹੈ ਜੀ।
ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਵੀਰੇ ਨੇ?
ਇਹ ਆਪਾਂ ਲਿਆਂਦੀ ਹੈ ਜੀ।
ਆਪਣੀ ਖਰੀਦੀ ਵੀ ਆ।
ਹਾਂ, ਆਪਾਂ ਖਰੀਦੀ ਵੀ ਹੈ ਜੀ।
ਠੀਕ ਹੈ ਜੀ। ਐਤਕੀ ਯਾਰ ਜਾਊਗੀ
ਜਾਊ ਜਾਊ ਅੰਦਰ ਪੰਦਰਾਂ ਸੋਲਾਂ ਤਾਂ ਆਰਾਮ ਨਾਲ ਜਾਊ।
ਪੰਦਰਾਂ ਸੋਲਾਂ। ਠੀਕ ਹੈ ਜੀ।
ਹਾਂਜੀ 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 ਹਾਂਜੀ, ਫੁੱਲ ਗਾਰੰਟੀ ਹੈ ਜੀ।
ਥਣਾਂ ਦੀ ਇਹਦੀ ਵੀ ਫੁੱਲ ਗਾਰੰਟੀ। ਤੋਰ ਕੇ ਦਿਖਾ ਦਿਓ ਵੀਰੇ। ਨੀਲੀ ਰਾਵੀ ਚ ਪੈਂਦੀ ਆ ਜੀ। ਬਾਈ ਦੱਸਦਾ ਕਿ ਹਜੇ ਤਿੰਨ ਚਾਰ ਦਿਨ ਲੈ ਜੂਗੀ। ਬਾਕੀ ਵਜਨ ਵਜੂਦ ਪੂਰਾ ਚੰਗਾ। ਸੂਆ ਬਾਈ ਦੱਸਦਾ ਕਿ ਤੀਜਾ। ਦੁੱਧ ਦੀ ਉਮੀਦ ਤਾਂ ਪੰਦਰਾਂ ਸੋਲਾਂ ਦੀ, ਪਰ ਦੁੱਧ ਹੁੰਦਾ ਵੀਰੇ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਹੈ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਫੋੜ ਸ਼ਾਂਕ ਭੋਰਾ ਵੀ ਨੀ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ, ਗੈਪ ਤੇ ਲੱਗੇ ਆ।
ਸੋਹਣਾ ਸਾਈਜ਼ ਆ ਥਣਾਂ ਦਾ, ਮੋਟਾ ਥਣ ਆ। ਬਾਕੀ ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੋਊਗੀ। ਵਜਨ ਵਜੂਦ ਵੀ ਪੂਰਾ ਚੰਗਾ, ਸੰਭੀ ਪਲੀ ਵੀ ਚੰਗੀ ਆ। ਅੱਗੇ ਦੁੱਧ ਜਿੰਨੀ ਕੋਈ ਸੇਵਾ ਕਰ ਲੂਗਾ ਓਨਾ ਚੋ ਸਕਦਾ ਜੀ। ਹਵਾਨਾ ਨੇੜੇ ਤੋਂ ਚੈੱਕ ਕਰ ਲਓ, ਸੋਹਣਾ ਥਣਾਂ ਦਾ ਸਾਈਜ਼ ਆ, ਮੋਟਾ ਥਣ ਲੱਗਿਆ ਵਾ। ਤੇ ਦੋ ਨੰਬਰ ਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਇਹ ਜੀ ਡੇਢ ਲੱਖ ਜੀ।
ਜੇ ਜੋੜਾ ਲੈ ਜੇ ਵੀਰੇ ਸੱਜਣ ਕੋਈ?
ਕੋਈ ਨਹੀਂ, ਫਿਰ ਕਰ ਦਾਂਗਾ ਮਾਨਤਾਨ।
ਠੀਕ ਆ ਜੀ, ਇਹਦੀ ਡੇਢ ਲੱਖ ਰੁਪਈਆ ਡਿਮਾਂਡ ਆ। ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ। ਤਿੰਨ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾ, ਸਮਾਂ ਕਿੰਨਾ ਲੈਂਦੀ ਆ?
ਇਹ ਵੀ ਬਸ ਸੱਤ ਅੱਠ ਦਿਨ ਲੱਗੂ ਜੀ।
ਹਫ਼ਤੇ ਦੇ ਅੰਦਰ ਬਾਹਰ ਸਮਾਂ ਲੈ ਜੂ।
ਹਾਂਜੀ ਹਾਂ, ਹਫਤੇ ਚ ਸੂਪੂਗੀ।
ਠੀਕ ਆ, ਕਿੰਨਾ ਪਿਆ ਜੂ ਦੁੱਧ ਜੀ?
ਇਹ ਪਿਆ ਜੂ ਜੀ ਚੌਦਾਂ ਕੁ ਲੀਟਰ ਦਾ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਵੀਰੇ।
ਹਾਂਜੀ।
ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ, ਹਫ਼ਤੇ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਬਾਈ ਦੱਸਦਾ ਸਮਾਂ ਲੈ ਜੂਗੀ ਜੀ। ਥਣ ਸੋਹਣਾ ਲੱਗਿਆ ਵਾ, ਮੰਨ ਕੇ ਚੱਲੋ ਬਈ ਦਸਾਂ ਦਿਨਾਂ ਤੱਕ ਤਾਂ ਪੂਰੀ ਸੋਹਣੀ ਤਿਆਰੀ ਕਰ ਲੈਣੀ ਆ। ਤਿਆਰੀ ਕਰਮ ਵਾਲੀ ਦੀ ਸਟਾਰਟ ਕੀਤੀ ਵੀ ਆ।
ਸਿੰਘੀ ਬਹੁਤ।
ਬਾਈ ਦੱਸਦਾ ਕਿ ਚੌਦਾਂ ਕਿਲੋ ਪਿਆਜੂ। ਬਾਕੀ ਵੀਰੇ ਤੁਸੀਂ ਪੈਸੇ ਲਾਉਣੇ ਹੁੰਦੇ ਆ, ਤੁਹਾਡੀ ਸਮਝ ਹੁੰਦੀ ਆ ਕਿੰਨਾ ਦੁੱਧ ਆਪਾਂ ਚੋ ਸਕਦੇ ਆ ਜੀ। ਥਣ ਆਪਾਂ ਚੈੱਕ ਕਰਾ ਦਿੰਨੇ ਆ ਜੀ ਨੇੜੇ ਤੋਂ, ਕੱਲਾ ਕੱਲਾ ਨਿਖੜਮਾ, ਫੋੜ ਛਾਂਗ ਭੋਰਾ ਵੀ ਨਹੀਂ ਜੀ। ਬਾਕੀ ਵੀਰੇ ਹਵਾਨੇ 'ਚ ਹਜੇ ਬਲ ਢਿੱਲ ਬਹੁਤ ਪਈ ਆ, ਸਾਰੀ ਬਲ ਢਿੱਲ ਕਰਮ ਵਾਲੀ ਨੇ ਕੱਢ ਕੇ ਸੂਣਾ।
ਇਹ ਹਫਤਾ। ਸਿੰਘ
ਥਣ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਜਦੋਂ ਕੈਮਰੇ ਤੋਂ ਪਸ਼ੂ ਡਰ ਜਾਂਦਾ ਜੀ ਤਾਂ ਕਰਕੇ ਥੋੜਾ ਜਿਹਾ ਰਹਿ ਜਾਂਦਾ।
ਸਿੰਘ ਸਿੰਘ ਬਹੁਤ।
ਬਾਕੀ ਕੁੰਡਾ ਸਿੰਗ ਆ, ਸਾਰੀ ਦੀ ਸਾਰੀ ਜੈਡ ਬਲੈਕ ਆ। ਤੇ ਇਹਦੀ ਡਿਮਾਂਡ ਜੀ?
ਇਹਦੀ ਇੱਕ ਵੀਹ ਜੀ।
ਠੀਕ ਆ, ਇਹਦੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਿਆ ਡਿਮਾਂਡ ਆ। ਤੇ ਅੱਗੇ ਨਗ ਆ ਗਿਆ ਵੀਰੇ ਚਾਰ ਨੰਬਰ ਵੈੜ, ਇਹਦਾ ਸੂਆ ਕਿੰਨਾ ਜੀ?
ਇਹ ਤੀਜੇ ਸੂਏ ਸੂਣਾ ਜੀ।
ਇਹ ਤੀਜੇ ਸੂਏ ਸੂਗੀ। ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਲੈ ਜੂ ਹਫਤਾ ਕੀ ਲੈ ਜੂ।
ਹਫਤਾ ਲੈ ਜੂਗੀ ਜੀ।
ਹਾਂਜੀ ਹਾਂਜੀ।
ਠੀਕ ਹੈ, ਕਿੰਨਾ ਪਿਆ ਜੂ ਦੁੱਧ ਜੀ?
ਇਹ ਪਿਆ ਜੂ ਸਤਾਰਾਂ ਅਠਾਰਾਂ ਲੀਟਰ।
ਠੀਕ ਹੈ, ਮੱਝਾਂ ਵਰਗਾ ਦੇਊ, ਕ੍ਰੋਸ ਅੰਗ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੋਰ ਕੇ ਦਿਖਾ ਦਿਓ ਜੀ, ਜਰਸੀ ਕ੍ਰੋਸ ਅੰਗ ਆ ਜਾਂਦਾ ਜੀ, ਮੱਝਾਂ ਵਰਗਾ ਦੁੱਧ ਪਿਆਊਗੀ। ਹਫਤੇ ਦੇ ਅੰਦਰ ਬਾਹਰ ਬਾਈ ਦੱਸਦਾ ਕਿ ਸਮਾਂ ਹਜੇ ਲੈ ਜੂਗੀ ਜੀ। ਆਹ ਜਿਹੜਾ ਮਗਰਲੇ ਪਾਸੇ ਟੈਮਕਣਾ ਜਾਏ ਵੈਸੇ ਹੀ ਹੈ ਵੀਰੇ?
ਹਾਂਜੀ ਹਾਂਜੀ।
ਠੀਕ ਹੈ ਜੀ, ਚੱਲਦਾ ਤਾਂ ਨਹੀਂ ਜੀ ਇਹ?
ਨਾ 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 ਜੀ।
ਠੀਕ ਆ, ਇਹ ਵੈਸੇ ਹੀ ਆ ਜਾਂਦਾ ਹੁੰਦਾ ਕਈਆਂ ਵੈੜਾਂ 'ਚ ਵੀਰੇ। ਪੂਰਾ ਮੋਟਾ ਥਣ ਲੱਗਿਆ ਵਾ, ਹਫਤੇ ਦੇ ਅੰਦਰ ਬਾਹਰ ਸਮਾਂ ਪਿਆ। ਜਿੰਨਾ ਵੀ ਦੁੱਧ ਪਿਆਇਆ ਕਰਮ ਵਾਲੀ ਨੇ ਮੱਝਾਂ ਵਰਗਾ ਹੀ ਪਿਆਊ, ਇੱਕ ਗਰਮੀ ਨਹੀਂ ਮਨਾਉਂਦੀ ਇਹ। ਕ੍ਰੋਸ ਅੰਗ ਦਾ ਫਾਇਦਾ ਵੀਰੇ ਇਹੀ ਹੋ ਜਾਂਦਾ ਬਈ ਗਰਮੀ ਘੱਟ ਮਨਾਊਗੀ ਤੇ ਦੁੱਧ ਦੇਊਗੀ ਕਰਮ ਵਾਲੀ ਮੱਝਾਂ ਵਰਗਾ। ਬਾਕੀ ਵਜਨ ਵਜੂਦ ਤੁਹਾਡੇ ਸਾਹਮਣੇ ਆ ਵੀਰੇ, ਤਿਆਰੀ ਸੋਹਣੀ ਕਰਦੀ ਆਉਂਦੀ ਹੈ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਪੰਜਾਹ ਹਜ਼ਾਰ ਜੀ।
ਠੀਕ ਆ, ਇਹਦੀ ਡਿਮਾਂਡ ਬਾਈ ਕਹਿੰਦਾ ਪੰਜਾਹ ਹਜ਼ਾਰ ਰੁਪਿਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।